ਇੱਕ ਬੱਚਾ ਆਪਣੀ ਮਾਂ ਨਾਲ ਦੁਕਾਨ 'ਤੇ ਖਰੀਦਦਾਰੀ ਕਰਨ ਗਿਆ ਤਾਂ ਦੁਕਾਨਦਾਰ ਨੇ ਉਸਦੀ ਮਾਸੂਮੀਅਤ ਦੇਖ ਕੇ ਉਸ ਨੂੰ ਟੌਫੀਆਂ ਦੇ ਸਾਰੇ ਡੱਬੇ ਖੋਲ੍ਹ ਕੇ ਕਿਹਾ ਕਿ ਲੈ ਬੇਟਾ, ਟੌਫੀਆਂ ਲੈ ਲੈ। ਪਰ ਉਸ ਬੱਚੇ ਨੇ ਵੀ ਬੜੇ ਪਿਆਰ ਨਾਲ ਉਸਨੂੰ ਮਨ੍ਹਾ ਕਰ ਦਿੱਤਾ। ਇਸ ਦੇ ਬਾਵਜੂਦ ਉਸ ਦੁਕਾਨਦਾਰ ਅਤੇ ਉਸਦੀ ਮਾਂ ਨੇ ਉਸਨੂੰ ਬਹੁਤ ਕਿਹਾ, ਪਰ ਉਹ ਨਾ ਮੰਨਿਆ ਅਤੇ ਮਨ੍ਹਾ ਕਰਦਾ ਰਿਹਾ। ਹਾਰ ਕੇ ਦੁਕਾਨਦਾਰ ਨੇ ਖੁਦ ਹੀ ਆਪਣੇ ਹੱਥ ਨਾਲ ਟੌਫੀਆਂ ਕੱਢ ਕੇ ਉਸਨੂੰ ਦਿੱਤੀਆਂ ਤਾਂ ਬੱਚੇ ਨੇ ਲੈ ਲਈਆਂ ਅਤੇ ਆਪਣੀ ਜੇਬ ਵਿੱਚ ਪਾ ਲਈਆਂ। ਵਾਪਿਸ ਆਉਂਦਿਆਂ ਉਸਦੀ ਮਾਂ ਨੇ ਪੁੱਛਿਆ, ਜਦੋਂ ਅੰਕਲ ਤੇਰੇ ਸਾਹਮਣੇ ਡੱਬਾ ਖੋਲ੍ਹ ਕੇ ਟੌਫੀਆਂ ਦੇ ਰਹੇ ਸੀ ਤਾਂ ਤੂੰ ਨਹੀਂ ਲਈਆਂ, ਪਰ ਜਦੋਂ ਉਹਨਾਂ ਨੇ ਆਪਣੇ ਹੱਥ ਨਾਲ ਦਿੱਤੀਆਂ ਤਾਂ ਤੂੰ ਲੈ ਲਈਆਂ, ਕਿਉਂ? ਇਸ 'ਤੇ ਬੱਚੇ ਨੇ ਬੜਾ ਖੂਬਸੂਰਤ ਜਵਾਬ ਦਿੱਤਾ, ਮਾਂ, ਮੇਰੇ ਹੱਥ ਤਾਂ ਬਹੁਤ ਛੋਟੇ ਹਨ, ਜੇ ਮੈਂ ਟੌਫੀਆਂ ਲੈਂਦਾ ਤਾਂ 2-3 ਟੌਫੀਆਂ ਹੀ ਆਉਂਦੀਆਂ, ਜਦੋਂ ਕਿ ਅੰਕਲ ਦੇ ਹੱਥ ਤਾਂ ਇੰਨੇ ਵੱਡੇ ਸਨ, ਇਸ ਲਈ ਜ਼ਿਆਦਾ ਟੌਫੀਆਂ ਮਿਲ ਗਈਆਂ। ਬਿਲਕੁਲ ਇਸੇ ਤਰ੍ਹਾਂ ਜਦੋਂ ਰੱਬ ਸਾਨੂੰ ਦਿੰਦਾ ਹੈ ਤਾਂ ਆਪਣੀ ਮਰਜ਼ੀ ਨਾਲ ਦਿੰਦਾ ਹੈ ਅਤੇ ਉਹ ਸਾਡੀ ਸੋਚ ਤੋਂ ਪਰੇ ਹੁੰਦਾ ਹੈ। ਸਾਨੂੰ ਹਮੇਸ਼ਾ ਉਸਦੀ ਮਰਜ਼ੀ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਕੀ ਪਤਾ ਉਹ ਕਿਸੇ ਦਿਨ ਸਾਨੂੰ ਪੂਰਾ ਭਰਿਆ ਸਮੁੰਦਰ ਦੇਣਾ ਚਾਹੁੰਦਾ ਹੋਵੇ, ਪਰ ਅਸੀਂ ਇੱਕ ਛੋਟਾ ਜਿਹਾ ਚਮਚ ਲੈ ਕੇ ਉਸਦੇ ਸਾਹਮਣੇ ਖੜ੍ਹੇ ਹੋਈਏ। ਇਸ ਕਰਕੇ ਆਪਾਂ ਨੂੰ ਉਸਦੀ ਰਜ਼ਾ ਵਿੱਚ ਹੀ ਰਾਜ਼ੀ ਰਹਿਣਾ ਚਾਹੀਦਾ ਹੈ। ਇਹ ਕਹਾਣੀ ਆਪਾਂ ਨੂੰ ਇਹ ਸਿਖਾਉਂਦੀ ਹੈ ਕਿ ਜੋ ਪਰਮਾਤਮਾ ਆਪਣੇ ਲਈ ਕਰਦਾ ਹੈ, ਉਹ ਹੀ ਆਪਣੇ ਲਈ ਸਹੀ ਹੁੰਦਾ ਹੈ, ਪਰ ਆਪਾਂ ਆਪਣੇ ਲਾਲਚ ਵਿੱਚ ਆ ਕੇ ਉਸ ਤੋਂ ਮੰਗਦੇ ਹੀ ਰਹਿੰਦੇ ਹਾਂ, ਮੰਗਦੇ ਹੀ ਰਹਿੰਦੇ ਹਾਂ। ਇਹ ਨਹੀਂ ਵੇਖਦੇ ਕਿ ਜੋ ਕੁਛ ਆਪਣੇ ਕੋਲ ਹੈ ਉਹ ਵੀ ਤਾਂ ਉਸ ਪਰਮਾਤਮਾ ਦਾ ਹੀ ਦਿੱਤਾ ਹੋਇਆ ਹੈ। ਆਪਾਂ ਕਿੱਥੋਂ ਲੈ ਕੇ ਆਏ ਹਾਂ? ਆਪਾਂ ਤਾਂ ਕੁਛ ਵੀ ਆਪਣੇ ਆਪ ਨਹੀਂ ਕਰ ਸਕਦੇ। ਸਭ ਕੁਛ ਉਹਦੀ ਹੀ ਰਹਿਮਤ ਹੈ, ਉਸਦੀ ਹੀ ਰਜ਼ਾ ਹੈ ਅਤੇ ਆਪਾਂ ਨੂੰ ਉਸਦੀ ਰਜ਼ਾ ਵਿੱਚ ਹੀ ਖੁਸ਼ ਰਹਿਣਾ ਚਾਹੀਦਾ, ਕਿਉਂਕਿ ਜੋ ਪਰਮਾਤਮਾ ਆਪਣੇ ਲਈ ਕਰਦਾ ਹੈ ਉਹ ਹੀ ਆਪਣੇ ਲਈ ਸਹੀ ਹੁੰਦਾ ਹੈ। ਪਰ ਜੋ ਆਪਾਂ ਮੰਗਦੇ ਰਹਿੰਦੇ ਹਾਂ, ਉਹ ਪਰਮਾਤਮਾ ਆਪਾਂ ਨੂੰ ਦੇ ਤਾਂ ਦਿੰਦਾ ਹੈ, ਪਰ ਕਈ ਵਾਰ ਉਹ ਆਪਣੇ ਲਈ ਸਹੀ ਨਹੀਂ ਹੁੰਦਾ। ਫਿਰ ਆਪਾਂ ਪਰਮਾਤਮਾ ਨੂੰ ਹੀ ਕੋਸਣ ਲੱਗ ਜਾਂਦੇ ਹਾਂ, ਸਾਡੇ ਨਾਲ ਐਂ ਕਿਉਂ ਹੋਇਆ, ਕਿਉਂ ਹੋਇਆ। ਪਰ ਇਹ ਨਹੀਂ ਦੇਖਦੇ ਕਿ ਆਪਾਂ ਉਸਦੀ ਰਜ਼ਾ ਵਿੱਚ ਰਹਿਣਾ ਤਾਂ ਸਿੱਖੇ ਹੀ ਨਹੀਂ। ਜੇਕਰ ਉਸਦੀ ਰਜ਼ਾ ਵਿੱਚ ਰਹਿਣਾ ਆ ਜਾਊਗਾ ਤਾਂ ਆਪਾਂ ਕਦੇ ਵੀ ਉਸ ਤੋਂ ਬਾਰ-ਬਾਰ ਮੰਗਾਂਗੇ ਨਹੀਂ। ਇਹ ਕਵਾਂਗੇ, ਪਰਮਾਤਮਾ, ਜੋ ਤੂੰ ਦਿੱਤਾ ਉਸ ਲਈ ਤੇਰਾ ਸ਼ੁਕਰ, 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 ਸ਼ੁਕਰ ਮੇਰੇ ਮਾਲਕਾ।